ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਨਮਾਦਿਆਂ ਦੇ ਮੇਲੇ ਤੋਂ ਬਾਅਦ ਪਿੰਡ ਨਦਾਮਪੁਰ ਵਿਖੇ ਗੁੱਗਾ ਮਾੜੀ ਉੱਤੇ ਮੇਲਾ ਲਗਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਨਦਾਮਪੁਰ ਦੇ ਗੁੱਗਾ ਮਾੜੀ ਦੇ ਮੇਲੇ ਤੇ, ਜਿੱਥੇ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ। ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਸਰਪੰਚ ਚੰਨੋ ਅਤੇ ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਬੱਬੂ, ਉਹਨਾਂ ਦੇ ਨਾਲ ਲਖਵਿੰਦਰ ਸਿੰਘ ਲੱਖਾ ਫੱਗੂ ਵਾਲਾ ਅਤੇ ਮੌਜੂਦਾ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਜੀ ਅਤੇ ਸੁਖਮਨ ਬਾਲਦੀਆ ਅਤੇ ਹਰਦੀਪ ਸਿੰਘ ਮਾਹੀ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਨਮਾਨ ਕੀਤੇ ਜਾ ਰਹੇ ਹਨ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਦੇ ਅਤੇ ਉਹਨਾਂ ਦੇ ਨਾਲ ਮਨਦੀਪ ਸਿੰਘ ਲੱਖੇਵਾਲ ਵੀ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ। ਅਤੇ ਇਸ ਮੌਕੇ ਤੇ ਆਪਣੇ ਆਪ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਜਿੱਥੇ ਕੁਸ਼ਤੀ ਦੇ ਮੁਕਾਬਲੇ ਸ਼ੁਰੂ ਕਰਵਾਏ ਜਾ ਰਹੇ ਹਨ, ਉਹਨਾਂ ਵੱਲੋਂ ਓਪਨਿੰਗ ਕੀਤੀ ਜਾ ਰਹੀ ਹੈ ਪਿੰਡ ਨਦਾਮਪੁਰ ਦੇ ਵਿੱਚ, ਜਿੱਥੇ ਉਹਨਾਂ ਦੇ ਨਾਲ ਕੁਲਦੀਪ ਸਿੰਘ ਸਰਪੰਚ ਪਿੰਡ ਰਾਜਪੁਰਾ ਵੀ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ। ਅਤੇ ਇਸ ਮੌਕੇ ਉਹਨਾਂ ਦੇ ਨਾਲ ਕਰਨੈਲ ਸਿੰਘ ਸਾਬਕਾ ਸਰਪੰਚ ਪਿੰਡ ਮਾਝੀ ਦੇ ਵੀ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਵਿੱਚ ਦੇਖ ਸਕਦੇ ਹੋ। ਉਹਨਾਂ ਦੇ ਨਾਲ ਜ਼ਿਲ੍ਹਾ ਵਾਈਸ ਯੂਨੀਅਨ ਪ੍ਰਧਾਨ ਸੰਗਰੂਰ ਤੋਂ ਜਸਪਾਲ ਸਿੰਘ ਜੀ ਮੱਟਰਾ ਸਰਪੰਚ, ਉਹ ਵੀ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਵਿੱਚ ਦੇਖ ਸਕਦੇ ਹੋ। ਉਹਨਾਂ ਦੇ ਨਾਲ ਵਿਕਰਮ ਸਿੰਘ ਨਕਟਾ ਆਮ ਆਦਮੀ ਪਾਰਟੀ ਬਲਾਕ ਇੰਚਾਰਜ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ, ਜਿੱਥੇ ਉਹਨਾਂ ਵੱਲੋਂ ਗੁੱਗਾ ਮਾੜੀ ਤੇ ਮੱਥਾ ਟੇਕੇ ਜਾ ਰਹੇ ਹਨ ਅਤੇ ਬਾਬਾ ਜੀ ਨੂੰ ਨਤਮਸਤਕ ਹੋ ਕੇ ਉਹਨਾਂ ਤੋਂ ਆਸ਼ੀਰਵਾਦ ਲੈਤੇ ਜਾ ਰਹੇ ਹਨ। ਅਤੇ ਇਸ ਮੌਕੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਮਨਦੀਪ ਸਿੰਘ ਲੱਖੇਵਾਲ ਖੜੇ ਨਜ਼ਰ ਆ ਰਹੇ ਹਨ। ਇਹ ਤਸਵੀਰਾਂ ਪਿੰਡ ਨਦਾਮਪੁਰ ਦੀ ਗੁੱਗਾ ਮਾੜੀ ਦੇ ਮੇਲੇ ਦੀਆਂ ਨਜ਼ਰ ਆ ਰਹੀਆਂ ਹਨ, ਜਿੱਥੇ ਉਹਨਾਂ ਦਾ ਸਨਮਾਨ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਅਤੇ ਇਸ ਮੌਕੇ ਤਸਵੀਰਾਂ ਦੇਖ ਸਕਦੇ ਹੋ ਪਿੰਡ ਨਦਾਮਪੁਰ ਦੀਆਂ ਨਜ਼ਰ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ।
ਜਿੱਥੇ ਘੋਲਾਂ ਦੇ ਪਹੁੰਚੇ ਤੇ ਕੀ ਤੇ ਨਾਲੇ ਮਾੜੀ ਤੇ ਮੱਥਾ ਟੇਕੋਗੇ, ਕੀ ਕੀ ਕਹੋਗੇ ਇਸ ਸੰਬੰਧੀ?
ਅ, ਬਿਲਕੁਲ, ਜਿਹੜਾ ਭਾਦੋ ਦਾ ਮਹੀਨਾ ਹੁੰਦਾ, ਅ, ਗੁੱਗਾ ਜ਼ਾਹਿਰ ਪੀਰ ਦਾ ਜਿਹੜਾ ਮਹੀਨਾ, ਉਹਦੀ ਬੜੀ ਮਾਨਤਾ ਹੁੰਦੀ ਹੈ, ਪੂਰੇ ਦੇਸ਼ ਭਰ ਦੇ ਵਿੱਚ ਮਾਨਤਾ ਹੁੰਦੀ ਹੈ। ਔਰ ਅੱਜ ਨਦਾਮਪੁਰ ਨਤਮਸਤਕ ਹੋਣ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ ਔਰ ਇਸ ਨਗਰ ਦੇ ਵਿੱਚ, ਇਸ ਮੇਲੇ ਦੇ ਵਿੱਚ ਹਰ ਸਾਲ ਜਿਹੜੀ ਕਮੇਟੀ ਹੈ, ਸਾਰੇ ਪ੍ਰਬੰਧਕ ਨੇ, ਉਹ ਜਿਹੜੇ ਘੋਲ ਕਰਾਉਂਦੇ ਨੇ। ਸੋ ਅੱਜ ਉਹਨਾਂ ਘੋਲਾਂ ਦੇ ਉੱਤੇ ਜਿਹੜੇ ਪਹਿ- ਪਹਿਲਵਾਨ ਨੇ, ਉਹਨਾਂ ਨੂੰ ਮਿਲਣ ਦਾ ਜਿਹੜਾ ਮੌਕਾ ਮਿਲਿਆ, ਸੋ ਬੜੀ ਖੁਸ਼ੀ ਹੋਈ ਹੈ। ਔਰ ਪਰਮਾਤਮਾ ਕਿਰਪਾ ਕਰੇ ਕਿ ਗੁੱਗਾ ਜ਼ਾਹਿਰ ਪੀਰ ਜੋ ਜੋ ਵੀ ਸ਼ਰਧਾ ਭਾਵਨਾ ਲੈ ਕੇ ਸਾਰੇ ਨਗਰ ਨੇ ਜੋ ਸੇਵਾ ਕੀਤੀ ਆ, ਸਾਰਿਆਂ ਦੇ ਜਿਹੜੀਆਂ ਮਨੋਕਾਮਨਾਵਾਂ ਭਾਵਨਾਵਾਂ ਨੇ ਜਿਹੜੀਆਂ ਪੂਰੀਆਂ ਹੋਣ। ਤੇ ਇਹ ਜਿਹੜਾ ਸਾਡੀ ਵਿਰਾਸਤ ਹੈ, ਇਹ ਸਾਡੇ ਜਿਹੜੇ ਅ, ਅ, ਧਾਰਮਿਕ ਜਿਹੜੇ ਸਥਾਨ ਨੇ, ਉਹਨਾਂ ਦੇ ਉੱਤੇ ਇਸੇ ਤਰੀਕੇ ਨਾਲ ਜਿਹੜੇ ਵੱਧ ਚੜ੍ਹ ਕੇ ਜਿਹੜੇ ਸਮਾਗਮ ਹੁੰਦੇ ਰਹਿਣ।
ਤੋਂ ਪਹਿਲਾਂ ਨਮਾਦੇ ਮੇਲੇ ਤੇ ਅੱਜ ਜਿਹੜਾ ਨਦਾਮਪੁਰ ਮੇਲਾ ਸੀ ਤਾਂ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਗੁੱਗਾ ਪੀਰ ਦਾ ਜਿਹੜਾ ਭਾਦੋਂ ਦੇ ਮਹੀਨੇ ਬਹੁਤ ਮਾਨਤਾ ਹੁੰਦੀ ਆ। ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਭਾਦੋਂ ਦਾ ਮਹੀਨਾ ਉਹਨਾਂ ਦੀ ਯਾਦ 'ਚ ਮਨਾਇਆ ਜਾਂਦਾ। ਸੋ ਬੜੇ ਪੜਵਾ ਵਡਭਾਗੇ ਆ ਕਿ ਪਹਿਲਾਂ ਨਦਾ- ਅ, ਨਵਾਦੇ ਜਿਹੜਾ ਨਤਮਸਤਕ ਹੋਣ ਦਾ ਸੁਭਾਗ ਮਿਲਿਆ ਸੀ, ਅੱਜ ਪਿੰਡ ਨਦਾਮਪੁਰ ਆਏ ਆ ਗੁੱਗਾ ਮਾੜੀ ਤੇ ਔਰ ਬਹੁਤ ਸਾਰਾ ਪਿਆਰ ਸਤਿਕਾਰ ਜਿਹੜਾ ਮਿਲਿਆ ਕਮੇਟੀ ਦੇ ਵੱਲੋਂ, ਕਿਉਂਕਿ ਅੱਜ ਹਰ ਸਾਲ ਦੀ ਤਰ੍ਹਾਂ ਜਿਹੜੀ ਅ, ਗੁੱਗਾ ਮਾੜੀ ਦੀ ਜਿਹੜੀ ਕਮੇਟੀ ਆ, ਸਾਰੇ ਪ੍ਰਬੰਧਕ ਨੇ, ਉਹ ਅ, ਜਿਹੜੇ ਘੋਲ ਕਰਵਾਉਂਦੇ ਨੇ ਪਹਿਲਵਾਨਾਂ ਦੇ, ਸੋ ਅੱਜ ਉਹ ਵੀ ਚੱਲ ਰਹੇ ਨੇ, ਉੱਥੇ ਵੀ ਬਹੁਤ ਸਾਰਾ ਮਾਨ ਸਨਮਾਨ ਮਿਲਿਆ। ਔਰ ਮੈਂ ਅ, ਤਾਂ ਹੀ ਗੁੱਗਾ ਪੀਰ ਦੇ ਅੱਗੇ ਹੀ ਬੇਨਤੀ ਕਰਦੀ ਹਾਂ ਕਿ ਜੋ ਵੀ ਸ਼ਰਧਾ ਭਾਵਨਾ ਲੈ ਕੇ, ਜੋ ਵੀ ਮਨੋਕਾਮਨਾਵਾਂ ਲੈ ਕੇ ਲੋਕੀ ਇੱਥੇ ਨਤਮਸਤਕ ਹੋ ਰਹੇ ਨੇ, ਜੋ ਨਗਰ ਸੇਵਾ ਕਰ ਰਹੇ ਆ, ਪਰਮਾਤਮਾ ਕਰੇ ਇਹਨਾਂ ਦੀ ਉਹ ਸੇਵਾ ਪ੍ਰਵਾਨ ਹੋਵੇ, ਇਹਨਾਂ ਨੂੰ ਖੁਸ਼ੀਆਂ ਤੇ ਤਰੱਕੀਆਂ ਮਿਲਣ।
ਅ, ਮੈਡਮ, ਜਿਸ ਤਰ੍ਹਾਂ ਪਹਿਲਾਂ ਖੇਡਾਂ
ਤੇ ਇਹਦੇ ਨਾਲ ਅ, ਧਾਰਮਿਕ ਤੌਰ ਤੇ ਲੋਕੀ ਜੁੜੇ ਹੋਏ ਨੇ, ਉਹਨਾਂ ਦੀ ਆਸਥਾ ਜੁੜੀ ਹੋਈ ਆ। ਉੱਥੇ ਹੀ ਪੰਜਾਬ ਦੀ ਸੱਭਿਆਚਾਰ ਦੀ ਜਿਹੜੀ ਵਿਰਾਸਤ ਆ, ਉਹਦੀ ਜਿਹੜੀ ਝਲਕ ਦਿਖਾਈ ਦਿੰਦੀ ਹੈ, ਜਿਵੇਂ ਘੋਲ ਹੋ ਰਹੇ ਨੇ, ਮੇਲਾ ਭਰਿਆ ਹੋਇਆ, ਜਿਹੜੇ ਬਾਜ਼ਾਰ ਲੱਗੇ ਹੋਏ ਨੇ। ਸੋ ਇਹ ਜਿਹੜਾ ਇਹ ਬ- ਰੰਗਲੇ ਪੰਜਾਬ ਦੀ, ਹੱਸਦੇ ਵਸਦੇ ਪੰਜਾਬ ਦੀ ਨਿਸ਼ਾਨੀ ਹੈ। ਸੋ ਇਹਦੇ ਦਿਨ ਅ, ਮੈਂ ਤਾਂ ਕਹਿੰਦੀ ਹਾਂ ਕਿ ਹੋਰ ਵੱਧ ਚੜ੍ਹ ਕੇ ਜਿਹੜੇ ਇਦਾਂ ਦੇ ਅ, ਜਿਹੜੇ ਉਹ ਉਪਰਾਲੇ ਹੋਣੇ ਚਾਹੀਦੇ ਨੇ ਤੇ ਸਮਾਗਮ ਹੋਣੇ ਚਾਹੀਦੇ ਨੇ, ਜਿੱਥੇ ਸਾਡਾ ਸੱਭਿਆਚਾਰ ਆ, ਜਿਹੜੇ ਪੁਰਾਣੀ ਤਸਵੀਰਾਂ ਜਿਹੜੀ ਝਲਕ।
ਠੀਕ, thank you.